ਮੇਰੀ ਨੂੰਹ ਦਾਖਲ ਕੀਤੀ ਹੋਈ ਹੈ ਜੀ, ਪਰਸੋਂ ਉਹਦੇ ਬੱਚਾ ਹੋਇਆਗਾ।
ਅੱਛਾ ਜੀ।
3 ਵਜੇ ਕੇ।
ਅੱਛਾ।
ਹਰ ਸਵੇਰੇ ਵੀ ਚੰਗਾ ਭਲਾ ਚਾਹ ਪਾਣੀ ਪੀਤਾ।
ਅੱਛਾ ਜੀ।
ਮੈਂ ਘਰੇ ਚਲੀ ਗਈ ਵੀ ਮੈਂ ਰੋਟੀ ਲਾ ਕੇ ਲਿਆਉਣੀ ਆ, ਪਿੱਛੇ ਹੀ ਮੇਰੇ ਫੋਨ ਵੱਗ ਗਿਆ ਵੀ ਬਾਲਾ ਚੜ ਗਿਆ, ਝੱਗ ਨਿਕਲਣ ਲੱਗ ਗਈ ਮੂੰਹ ਦੇ ਵਿੱਚੋਂ, ਝੱਗ ਵੀ ਨਿਕਲੀ ਹੈ ਜੀ। ਜਦ ਮੈਂ ਉਸੇ ਟਾਈਮ ਫੇਰ ਮੁੜ ਆਈ ਜੀ। ਜਦ ਮੈਂ ਆਈ, ਅੱਖਾਂ ਵੀ ਐਨ ਚੜੀਆਂ ਪਈਆਂ ਤੀਆਂ, ਮੂੰਹ ਵੀ ਖੁੱਲ੍ਹਾ ਤੀ, ਕੋਈ ਸੁਰਤ ਨਹੀਂ ਤੀਗੀ।
ਗਲਤ ਗਲੂਕੋਜ਼ ਲਗਾਉਣ ਕਾਰਨ 15 ਗਰਭਵਤੀ ਔਰਤਾਂ ਹੋਈਆਂ ਇਨਫੈਕਟਿਡ। ਔਰਤਾਂ ਦੀ ਵਿਗੜੀ ਸਿਹਤ ਤਾਂ ਤੁਰੰਤ ਲਗਾਈ ਐਮਰਜੈਂਸੀ ਆਕਸੀਜਨ। ਖਬਰ sangrur ਤੋਂ ਹੈ, ਜਿੱਥੇ ਗਲਤ ਗਲੂਕੋਜ਼ ਲਗਾਉਣ ਦੇ ਨਾਲ 15 ਗਰਭਵਤੀ ਔਰਤਾਂ ਨੂੰ ਇਨਫੈਕਸ਼ਨ ਹੋ ਗਈ ਤੇ ਮਿਲੀ ਜਾਣਕਾਰੀ ਮੁਤਾਬਕ ਲਗਭਗ ਇਹ ਸਾਰੀਆਂ ਔਰਤਾਂ ਬੱਚਿਆਂ ਨੂੰ ਜਨਮ ਦੇ ਚੁੱਕੀਆਂ ਸਨ। ਉਸ ਤੋਂ ਬਾਅਦ ਹਸਪਤਾਲ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਤੇ ਔਰਤਾਂ ਨੂੰ ਗਲਤ ਗਲੂਕੋਜ਼ ਲਗਾ ਦਿੱਤਾ ਗਿਆ, ਜਿਸ ਕਾਰਨ ਇਹਨਾਂ ਔਰਤਾਂ ਦੀ ਸਿਹਤ ਅਚਾਨਕ ਵਿਗੜ ਗਈ ਤੇ ਜਿਸ ਤੋਂ ਬਾਅਦ ਇਹਨਾਂ ਔਰਤਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਹਸਪਤਾਲ ਦੇ ਉੱਪਰ ਕਾਰਵਾਈ ਦੀ ਵੀ ਗੱਲ ਆਖੀ ਜਾ ਰਹੀ ਹੈ।
ਮੇਰੀ ਨੂੰਹ ਦਾਖਲ ਕੀਤੀ ਹੋਈ ਹੈ ਜੀ, ਪਰਸੋਂ ਉਹਦੇ ਬੱਚਾ ਹੋਇਆਗਾ।
ਅੱਛਾ ਜੀ।
3 ਵਜੇ ਕੇ।
ਅੱਛਾ।
ਹਰ ਸਵੇਰੇ ਵੀ ਚੰਗਾ ਭਲਾ ਚਾਹ ਪਾਣੀ ਪੀਤਾ।
ਅੱਛਾ ਜੀ।
ਮੈਂ ਘਰੇ ਚਲੀ ਗਈ ਵੀ ਮੈਂ ਰੋਟੀ ਲਾ ਕੇ ਲਿਆਉਣੀ ਆ, ਪਿੱਛੇ ਹੀ ਮੇਰੇ ਫੋਨ ਵੱਗ ਗਿਆ ਵੀ ਬਾਲਾ ਚੜ ਗਿਆ, ਝੱਗ ਨਿਕਲਣ ਲੱਗ ਗਈ ਮੂੰਹ ਦੇ ਵਿੱਚੋਂ, ਝੱਗ ਵੀ ਨਿਕਲੀ ਹੈ ਜੀ। ਜਦ ਮੈਂ ਉਸੇ ਟਾਈਮ ਫੇਰ ਮੁੜ ਆਈ ਜੀ। ਜਦ ਮੈਂ ਆਈ, ਅੱਖਾਂ ਵੀ ਐਨ ਚੜੀਆਂ ਪਈਆਂ ਤੀਆਂ, ਮੂੰਹ ਵੀ ਖੁੱਲ੍ਹਾ ਤੀ, ਕੋਈ ਸੁਰਤ ਨਹੀਂ ਤੀਗੀ।
ਕੀ ਹੋਇਆ, ਕੀ ਕਾਰਨ ਕੀ ਦੱਸਿਆ ਨਾ?
ਪਤਾ ਨਹੀਂ ਜੀ, ਐਂ ਕਹਿੰਦੇ ਨੇ ਵੀ ਕੋਈ ਟੀਕੇ ਲਾਏ ਤੇ ਜੀ।
ਅੱਛਾ।
ਹਾਂ ਜੀ, ਉਹ ਵੀ ਉਹ ਟੀਕਿਆਂ ਨਾਲ ਹੀ ਕੁਛ ਹੋਇਆ। ਹੁਣ ਵੀ ਉਹਦੀ ਜ਼ਿਆਦਾ ਠੀਕ ਨਹੀਂ ਹੈਗੀ ਜੀ ਉਹ।
ਹੁਣ ਸੁਰਤ 'ਚ ਹੈ ਜਾਂ ਬੇਹੋਸ਼ੀ ਹੈ?
ਹੁਣ ਮਾੜੀ ਜਿਹੀ ਸੁਰਤ ਆ ਗਈ, ਉਹ ਆਕਸੀਜਨ ਲੱਗੀ ਹੋਈ ਆ ਜੀ।
ਅੱਛਾ, ਆਕਸੀਜਨ ਲੱਗੀ ਹੋਈ ਹੈ।
ਹਾਂ, ਆਕਸੀਜਨ ਲੱਗੀ ਹੋਈ ਆ।
ਔਰ
ਉਹ ਜ਼ਿਆਦਾ ਨਹੀਂ ਵੀ ਸਾਡੇ ਨਾਲ ਬੋਲਦੀ ਆ ਜਾਂ ਚੱਲਦੀ ਆ।
ਡਾਕਟਰ ਤੁਹਾਨੂੰ ਮਿਲਣ ਦਿੰਦੇ ਨੇ ਕਿ ਨਹੀਂ?
ਹਾਂਜੀ, ਮੈਂ ਮਿਲ ਕੇ ਆਈ ਆਂਗੀ ਹੁਣ। ਮੇਰਾ ਬੇਟਾ ਗਾ ਉੱਥੇ, ਉਹਦੀ ਮੰਮੀ ਆ ਜੀ ਉੱਥੇ। ਬਸ ਦੋ ਜਣਿਆਂ ਨੂੰ ਖੜਨ ਦਿੰਦੇ ਨੇ। ਆ ਸਾਡਾ ਪਰਿਵਾਰ ਖੜਾ ਪਿੱਛੇ, ਉਹਨਾਂ ਨੂੰ ਹਜੇ ਵੜਨ ਨਹੀਂ ਦਿੱਤਾ ਜੀ।
ਅੱਛਾ ਜੀ। ਅੱਛਾ, ਮਿਲਣ ਨਹੀਂ ਦਿੱਤਾ।
ਹਾਂ, ਮਿਲਣ ਨਹੀਂ ਦਿੱਤਾ ਜੀ।
ਓਕੇ।
ਹਾਂਜੀ।
ਨੂੰ ਦਿੱਕਤ ਆਈ ਦਾ ਰੀਜ਼ਨ ਕੀ ਹੈ ਉਹਦਾ?
ਦੇਖੋ, ਸਾਡੇ ਗਾਇਨੀ ਵਾਰਡ ਦੇ ਵਿੱਚ ਪੋਸਟ ਆਪਰੇਟਿਵ ਕੇਸ ਨੇ, ਇਹਨਾਂ ਸਾਰਿਆਂ ਨੂੰ ਗਲੂਕੋਜ਼ ਲੱਗ ਰਿਹਾ ਸੀ ਤੇ ਇੱਕ ਨਾਰਮਲ ਸੇਲਾਈਨ ਦਾ ਇਹ ਰਿਐਕਸ਼ਨ ਹੋਇਆ ਸਾਰਿਆਂ ਨੂੰ, ਕਾਫੀ ਪੇਸ਼ੈਂਟ ਨੂੰ ਹੋ ਗਿਆ, ਤਕਰੀਬਨ 12 ਤੋਂ 14 ਪੇਸ਼ੈਂਟਾਂ ਨੂੰ ਹੋਇਆ ਰਿਐਕਸ਼ਨ ਇਹ।
ਨਹੀਂ, ਕੀ ਇਹ ਕੋਈ ਵੈਕਸੀਨੇਸ਼ਨ ਗਲਤ ਸੀ, ਕੋਈ ਐਕਸਪਾਇਰੀ ਲੱਗੀ ਹੈ, ਕੀ ਕਾਰਨ ਕੀ ਹੋਇਆ ਜੀ?
ਨਹੀਂ, ਐਕਸਪਾਇਰੀ ਨਹੀਂ, ਠੀਕ ਹੈ, ਕਿਉਂਕਿ ਕੰਜੰਪਸ਼ਨ ਬਹੁਤ ਹੈ ਨਾਰਮਲ ਸੇਲਾਈਨ ਦੀ, ਹਜ਼ਾਰਾਂ ਬੋਤਲਾਂ ਰੋਜ਼ ਦੀਆਂ ਲੱਗਦੀਆਂ ਨੇ। ਚਲੋ ਕਿਸੇ ਬੈਚ ਦੇ ਵਿੱਚ ਹੋ ਸਕਦਾ ਕੋਈ ਪ੍ਰੋਬਲਮ ਆ ਗਈ ਹੋਵੇ, ਰਿਐਕਸ਼ਨ ਇੱਕ ਨੂੰ ਨਹੀਂ, ਕਾਫੀ ਪੇਸ਼ੈਂਟਾਂ ਨੂੰ ਹੋਇਆਗਾ।
ਕਿੰਨੇ ਮਰੀਜ਼ ਸੀਰੀਅਸ ਨੇ ਜੀ?
ਕਿੰਨੇ ਪੇਸ਼ੈਂਟ ਸੀਰੀਅਸ ਨੇ?
ਨਹੀਂ, ਵੈਕਸੀਨ ਨਹੀਂ ਸੀ, ਨਾਰਮਲ ਸੇਲਾਈਨ ਗਲੂਕੋਜ਼ ਦੀ ਬੋਤਲ ਜਿਹੜੀ ਹੁੰਦੀ ਹੈ।
ਅੱਛਾ ਜੀ, ਕਿੰਨੇ ਪੇਸ਼ੈਂਟ ਸੀਰੀਅਸ ਨੇ, ਕਿੰਨੇ ਰੈਫਰ ਕੀਤਾ ਜਾ ਰਿਹਾ ਜੀ?
ਨਹੀਂ, ਪੇਸ਼ੈਂਟ ਸਾਡੇ ਸਾਰੇ ਤਕਰੀਬਨ ਰਿਕਵਰ ਕਰ ਗਏ ਤੇ ਇੱਕ ਪੇਸ਼ੈਂਟ ਸਾਡਾ ਥੋੜ੍ਹਾ ਸਿੱਕ ਹੈ, ਬਟ ਉਹ ਵੀ ਹੁਣ ਰਿਕਵਰੀ ਫੇਜ਼ ਦੇ ਵਿੱਚ ਹੈ, ਉਹਨੂੰ ਵੀ ਅਸੀਂ ਕਰ ਰਹੇ ਹਾਂ ਆਕਸੀਜਨ ਵਗੈਰਾ ਲਾ ਕੇ, ਸਾਰੇ ਰਿਕਵਰ ਹੋ ਚੁੱਕੇ ਨੇ।
ਇੱਥੇ ਮਰੀਜ਼ਾਂ ਦਾ ਕਹਿਣਾ ਕਿ ਇੱਥੇ ਕੋਈ ਡਾਕਟਰ ਦਾ ਪ੍ਰਬੰਧ ਨਹੀਂ ਹੈਗਾ, ਕਿ ਸੀਨੀਅਰ ਡਾਕਟਰ ਤਾਂ ਕਦੇ ਆਉਂਦੇ ਨਹੀਂ, ਕਿ ਜਿਹੜੀ ਨਰਸਾਂ ਨੇ ਉਹਨਾਂ ਦੇ ਸਿਰ ਤੇ ਸਾਰਾ ਕੰਮ ਚੱਲ ਰਿਹਾ ਸਰ।
ਇੱਕ ਪੇਸ਼ੈਂਟ ਦੇ ਪੇਰੈਂਟ।
ਨਹੀਂ, ਉਹ ਜਿਹੜੇ ਇੰਜੈਕਸ਼ਨ ਨੇ ਉਹ ਤਾਂ ਸਟਾਫ ਨਰਸ ਨੇ ਹੀ ਲਾਉਣੇ ਨੇ। ਡਾਕਟਰ ਸਾਡੇ ਕੋਲ ਗਾਇਨੀ ਦੇ 4-5 ਡਾਕਟਰ ਨੇ, ਉਹ ਟਾਈਮ ਟੂ ਟਾਈਮ ਰਾਊਂਡ ਵੀ ਕਰਦੇ ਆ
ਪੇਸ਼ੈਂਟ ਦੇ ਅਟੈਂਡੈਂਟ ਕਹਿ ਰਹੇ ਨੇ ਕਿ ਉਹਨਾਂ ਦੇ ਪੇਸ਼ੈਂਟ ਦੇ ਮੂੰਹ ਚੋਂ ਝੱਗ ਨਿਕਲ ਰਹੀ ਹੈ, ਆਕਸੀਜਨ ਲੱਗੀ ਹੈ, ਸੀਰੀਅਸ ਬਹੁਤ ਹੈ, ਪਰ ਸਾਨੂੰ ਕੋਈ
ਨਹੀਂ, ਕਿਸੇ ਪੇਸ਼ੈਂਟ ਦੇ ਮੂੰਹ ਚੋਂ ਕੋਈ ਝੱਗ ਨਹੀਂ ਨਿਕਲ ਰਹੀ, ਠੀਕ ਹੈ। ਰਿਐਕਸ਼ਨ ਜਿਵੇਂ ਹੁੰਦਾ ਹੈਗਾ, ਠੰਡ ਲੱਗਣੀ, ਕਾਂਬਾ ਛੱਡਣਾ, ਇਹ ਇਦਾਂ ਦੀਆਂ ਥੋੜ੍ਹੀਆਂ ਪ੍ਰੋਬਲਮਾਂ, ਰਿਐਕਸ਼ਨ ਤੇ ਰਿਐਕਸ਼ਨ ਹੀ ਹੁੰਦਾ ਮੈਡੀਸਨ ਦਾ।
ਸਰ, ਥੋੜੀ ਪੇਸ਼ੈਂਟ ਦੀ ਦੱਸ ਦਿਓ ਕੋਈ ਕਿੰਨੇ ਪੇਸ਼ੈਂਟ ਤੇ ਹੁਣ ਮੌਜੂਦਾ ਹਾਲਾਤ ਕੀ ਨੇ ਬਸ।
ਪੇਸ਼ੈਂਟ 14-15 ਪੇਸ਼ੈਂਟ ਸੀ, 14-15 ਪੇਸ਼ੈਂਟ ਨੇ। ਬਾਕੀ ਇਦਾਂ ਕਰਕੇ ਰਸ਼ ਕਾਫੀ ਆ। ਅਸੀਂ ਐਗਜ਼ੈਕਟ ਜਿਹੜੀ ਪੋਜੀਸ਼ਨ ਹੈ ਵੀ ਕਿੰਨੇ ਪੇਸ਼ੈਂਟ ਨੇ, ਉਹ ਜਿਹਦੀ ਫਾਈਲਾਂ ਨਹੀਂ ਦੇਖੀਆਂ, ਬਟ ਅਸੀਂ ਜਿਹੜੇ ਪੇਸ਼ੈਂਟ ਨੂੰ ਰਿਐਕਸ਼ਨ ਹੋ ਰਿਹਾ, ਅਸੀਂ ਟਾਈਮ ਟੂ ਟਾਈਮ ਉਹਦਾ ਟਰੀਟਮੈਂਟ ਕਰ ਰਹੇ ਹਾਂ।
ਸਰ, ਇੱਕ ਦੋ ਸੀਰੀਅਸ ਕਹਿ ਰਹੇ ਨੇ, ਕਹਿੰਦੇ ਜ਼ਿਆਦਾ।
ਇੱਕ ਪੇਸ਼ੈਂਟ ਥੋੜ੍ਹਾ ਸਿੱਕ ਹੈ, ਉਹ ਥੋੜ੍ਹਾ ਜਿਹਾ ਪੇਸ਼ੈਂਟ ਓਬੀਜ਼ ਹੈ, ਇਸ ਕਰਕੇ ਉਹਨੂੰ ਅਸੀਂ ਟਰੀਟ ਕਰ ਰਹੇ ਹਾਂ। ਉਹ ਵੀ ਰਿਕਵਰੀ ਫੇਜ਼ ਦੇ ਵਿੱਚ ਹੈ ਹੁਣ।
ਇਹ ਜਿਹੜੇ ਬਿਮਾਰ ਹੋਏ ਨੇ ਸਾਰੇ ਡਿਲੀਵਰੀ ਹੋ ਚੁੱਕੀਆਂ ਨੇ ਜਾਂ ਹੋਣੀਆਂ ਨੇ ਜੀ?
ਬੱਚੇ ਵੀ ਨੇ ਸਰ, ਕਿਉਂਕਿ ਗਾਇਨੀ ਵਾਰਡ ਆ।
ਇਹਨਾਂ ਸਾਰਿਆਂ ਦੀ ਡਿਲੀਵਰੀ ਹੋ ਚੁੱਕੀ ਹੈ।
ਸਰ, ਬੱਚਿਆਂ ਦਾ ਕੀ ਸਿਚੁਏਸ਼ਨ ਹੈ?
ਅੱਛਾ ਜੀ।
ਕਿਉਂਕਿ ਗਾਇਨੀ ਵਾਰਡ ਆ, ਸਭ ਦੇ ਬੱਚੇ ਨੇ, ਡਿਲੀਵਰੀ ਹੋ ਚੁੱਕੀ ਹੈ।
ਨਹੀਂ, ਬੱਚੇ ਤਾਂ ਠੀਕ ਨੇ, ਬੱਚੇ ਦੀ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਪੋਸਟ ਆਪਰੇਟਿਵ ਕੇਸ ਨੇ, ਆਪਰੇਸ਼ਨ ਹੋਏ ਹੋਏ ਨੇ ਸਭ ਦੇ। ਹਾਂਜੀ।
ਐਸਐਮਓ ਸਾਹਿਬ, ਕਿ ਜਿਹੜੀ ਡਾਕਟਰ ਦੀ ਨਿਗਰਾਨੀ 'ਚ ਡਿਊਟੀ 'ਚ ਇਹ ਕੁਛ ਹੋਇਆ, ਕੀ ਉਸ 'ਤੇ ਕੋਈ ਕਮੇਟੀ ਬੈਠੂ, ਕੋਈ ਕਾਰਵਾਈ ਹੋਊਗੀ?
ਨਹੀਂ, ਇਹਦੇ ਕੋਈ ਹੋਇਆ ਹੁੰਦਾ ਕਿਸੇ ਕੰਮ ਦੇ ਵਿੱਚ ਹੁੰਦਾ, ਇਹ ਮੈਡੀਸਨ ਦੇ ਵਿੱਚ ਹੋਈ ਹੈਗੀ। ਨਾਰਮਲ ਸੇਲਾਈਨ ਦੀ ਬੋਟਲ ਹੈ, ਉਹ ਸਾਰਿਆਂ ਨੂੰ ਲੱਗਿਆ ਹੋਇਆ ਹੈਗਾ।
ਸਰ, ਲਾਪਰਵਾਹੀ ਤਾਂ ਹੈਗੀ ਹੈ ਨਾ।
ਇਹ ਲੋਟ ਨੇ ਕਿੰਨੀਆਂ ਹੋਰ ਜਿਹੜੀ ਬੋਟਲਸ ਪਈਆਂ ਨੇ ਸਟਾਕ ਦੇ ਵਿੱਚ?
ਦੇਖੋ, ਉਹ ਬੋਟਲ ਜਿਹੜੀ ਨੇ ਅਸੀਂ ਸਟੋਰ ਦੇ ਵਿੱਚ ਚੈੱਕ ਕਰਾਂਗੇ, ਉਹ ਸਾਰਾ ਅਸੀਂ ਸੀਜ਼ ਕਰਕੇ ਭੇਜਾਂਗੇ ਵਾਪਸ, ਤੇ ਜਿਹੜਾ ਉਹ ਬਾਅਦ ਦੇ ਵਿੱਚ ਜਿਹੜੀ ਕੋਈ ਕਾਰਵਾਈ ਹੋਊਗੀ ਕਰਾਂਗੇ, ਸਰਕਾਰ ਨੂੰ ਲਿਖਾਂਗੇ ਅਸੀਂ।
ਠੀਕ।